ਜਦੋਂ ਆਪਾਂ ਸਿਮਰਨ ਕਰਾਂਗੇ, ਸਾਡੀ ਬੁੱਧ ਵਿਵੇਕ ਹੋ ਜਾਏਗੀ। ਪ੍ਰਭ ਕੇ ਸਿਮਰਨ, ਗਿਆਨ, ਧਿਆਨ, ਤਤ ਬੁੱਧ। ਫਿਰ ਅਸੀਂ ਸੋਚਾਂਗੇ ਵੀ ਵਿਛੜੇ ਮਿਲੇ ਤੇ ਵਿਛੜ ਫਿਰ ਜਾਣਾ। ਫਿਰ ਪਕੜ ਚ ਆਏਗਾ ਕਿ ਜੋ ਪਤੀ ਪਤਨੀ ਨੇ ਉਹਨਾਂ ਦਾ ਸਭ ਤੋਂ ਨੇੜੇ ਦਾ ਸੰਜੋਗ ਆ। ਮਾਲਕ ਨੇ ਮੌਕਾ ਦਿੱਤਾ ਦੁਬਾਰੇ ਫਿਰ, ਜਿਹਨੂੰ ਮਹਾਰਾਜ ਕਹਿੰਦੇ ਧੰਨ ਪਿਰ ਇਨ ਆਖੀਆਂ ਬੈਨ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਏ ਸੋਏ। ਇਸ ਕਰਕੇ ਫਿਰ ਉਹ ਜਦੋਂ ਉਸ ਜੋਤ ਦੀ ਪਹਿਚਾਣ ਕਰ ਲੈਂਦੇ ਆ, ਸਦਾ ਵਾਸਤੇ ਇੱਕ ਹੋ ਜਾਂਦੇ ਆ। ਦੁਬਾਰੇ ਫਿਰ ਇਹਨਾਂ ਜਨਮਾਂ ਦੇ ਵਿੱਚ ਆਉਣਾ ਨਹੀਂ ਪੈਂਦਾ। ਹੁਣ ਗੁਰਮੁਖ ਪਿਆਰਿਓ, ਜਿਵੇਂ ਆਪਾਂ ਦੇਖਦੇ ਹਾਂ ਨਾ ਵੀ ਆਮ ਹੀ ਕਹਿੰਦੇ ਵੀ ਪਤੀ ਪਰਮੇਸ਼ਵਰ ਹੈ। ਇਹ ਦੱਸਦੇ ਵੀ ਇੱਕ ਬੀਬੀ ਸੀ, ਸੰਗਤ ਕਰਦੀ ਸੀ, ਮਹਾਰਾਜ ਦੀ ਕਿਰਪਾ ਸੀ, ਅਭਿਆਸੀ ਸੀ, ਉਹਦੀ ਦਿਵ ਦ੍ਰਿਸ਼ਟੀ ਹੋ ਗਈ। ਜਦੋਂ ਸਾਡੀ ਦਿਵ ਦ੍ਰਿਸ਼ਟੀ ਹੁੰਦੀ ਹੈ, ਸਾਨੂੰ ਹਰ ਇੱਕ ਦੇ ਅੰਦਰ ਪਰਮਾਤਮਾ ਦਿਸਦਾ ਹੈ। ਉਹ ਹੁਣ ਦੋਵੇਂ ਜੀ ਰਹਿੰਦੇ ਸੀ। ਉਹ ਜਦੋਂ ਆਪਦੇ ਪਤੀ ਨੂੰ ਦੇਖਿਆ ਕਰੇ, ਉਸ ਨੂੰ ਉਹਦੇ ਵਿੱਚ ਪਰਮਾਤਮਾ ਦਿਸਿਆ ਕਰੇ, ਤੇ ਉਹਨੇ ਕਹਿਣਾ ਸ਼ੁਰੂ ਕਰਤਾ ਵੀ ਇਹ ਤਾਂ ਆਪ ਹੀ ਪਰਮਾਤਮਾ ਜਿਹੜਾ ਮੇਰਾ ਪਤੀ ਹੈ, ਪਰਮੇਸ਼ਵਰ ਹੈ। ਉਹਦੀ ਉਸ ਰੂਪ ਨਾਲ ਉਹ ਸੇਵਾ ਕਰਨ ਲੱਗੀ। ਹੁਣ ਜੇਕਰ ਪਤੀ ਦਾ ਮਨ ਜਾਗ ਪਏ ਤੇ ਉਹਨੂੰ ਪਤਨੀ ਦੇ ਅੰਦਰ ਵੀ ਪਰਮੇਸ਼ਵਰ ਦਿਸੇਗਾ, ਕਿਉਂਕਿ ਉਹਦੇ ਅੰਦਰ ਵੀ ਉਹ ਬੈਠਾ ਹੈ। ਇਸ ਕਰਕੇ ਗੱਲ ਹੈ ਮਨ ਦੇ ਜਾਗਣ ਦੀ, ਫਿਰ ਅਸਲੀ ਪਿਆਰ ਸ਼ੁਰੂ ਹੁੰਦਾ ਹੈ। ਜਿਵੇਂ ਆਪਾਂ ਸੰਸਾਰ ਦੇ ਵਿੱਚ ਸਰੀਰ ਕਰਕੇ ਇਕੱਠੇ ਹੁੰਦੇ ਹਾਂ, ਪਿਓ ਪੁੱਤ, ਭੈਣ ਭਰਾ, ਪਤੀ ਪਤਨੀ, ਅਸਲੀ ਰਿਸ਼ਤਾ ਫੇਰ ਹੈ ਜੇ ਅਸੀਂ ਸੁੰਨ ਦੇ ਵਿੱਚ ਵੀ ਮਿਲੀਏ ਤਾਂ ਫਿਰ ਅਸਲੀ ਰਿਸ਼ਤਾ ਹੈ, ਨਹੀਂ ਤਾਂ ਅਸੀਂ ਇਹ ਸਰੀਰ ਤੱਕ, ਇਹ ਘਰ ਜਿਹੜਾ ਮਾਸ ਦਾ, ਇੱਥੋਂ ਤੱਕ ਸੀਮਤ ਹੈ। ਇਸ ਕਰਕੇ ਗੁਰੂ ਪਿਆਰਿਓ, ਜਿਵੇਂ ਭਾਈ ਕਨ੍ਹਈਆ ਜੀ ਦੇਖੋ, ਉਹਨਾਂ ਨੂੰ ਸਾਰਿਆਂ ਦੇ ਅੰਦਰ ਪਰਮਾਤਮਾ ਦਿਸ ਰਿਹਾ, ਉਹਦੀ ਜੋਤ ਦਿਸ ਰਹੀ ਹੈ, ਸਭ ਨੂੰ ਜਲ ਛਕਾ ਰਹੇ ਨੇ। ਇਸ ਕਰਕੇ ਜਿਹੜਾ ਗੁਰੂ ਨਾਨਕ ਦਾ ਘਰ ਹੈ ਨਾ, ਇਹ ਪਿਆਰ ਦਾ ਖੇੜ ਹੈ, ਇੱਥੇ ਚੱਲਦਾ, ਨੀਵਿਆਂ ਦਾ ਖੇੜ ਹੈ। ਜਿਵੇਂ ਮਹਾਰਾਜ ਦਸਵੇਂ ਪਾਤਸ਼ਾਹ ਸਮਝਾਉਂਦੇ ਵੀ ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਫਿਰ ਮਹਾਰਾਜ ਸਮਝਾਉਂਦੇ, ਕਹਿੰਦੇ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਾਂ ਕੇ ਸੰਗ ਸਾਥ ਵੱਡਿਆ ਸੋ ਕਿਆ ਰੀਸ। ਜਿਵੇਂ ਸੰਸਾਰ ਦੇ ਵਿੱਚ ਜਿਹੜਾ ਬੱਚਾ ਆਪਦੇ ਮਾਂ ਪਿਓ ਨੂੰ ਨਾ ਸਿਆਣਦਾ, ਉਹਨੂੰ ਲੋਕ ਬਦਨਾਮ ਕਰਦੇ ਨੇ, ਉਹਦੀ ਬਦਨਾਮੀ ਕਰਦੇ ਨੇ ਵੀ ਦੇਖੋ ਇਹਨੂੰ ਇੰਨੀ ਵੀ ਅਕਲ ਨਹੀਂ ਹੈਗੀ।
ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਜਿਹੜੇ ਗੁਰਮੁਖ ਜਾਗ ਪਏ ਨਾ, ਉਹਨਾਂ ਨੇ ਫਿਰ ਸਾਨੂੰ ਸਮਝਾਇਆ ਵੀ ਦੇਖੋ, ਜਿਹੜਾ ਤੁਹਾਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ, ਜਿਸ ਨੇ ਆਪਣੇ ਰਹਿਣ ਨੂੰ ਧਰਤੀ ਬਣਾਈ ਹੈ, ਮਾਤਾ ਦੇ ਗਰਭ ਦੀ ਅਗਨ ਤੋਂ ਬਚਾਇਆ, ਤੇ ਤੁਸੀਂ ਉਹਨੂੰ ਹੀ ਭੁੱਲ ਗਏ ਹੋ, ਉਹਨੂੰ ਨਹੀਂ ਯਾਦ ਕਰਦੇ, ਉਹਨੂੰ ਪਹਿਚਾਣਦੇ ਹੀ ਨਹੀਂ। ਇਸ ਕਰਕੇ ਵੀ ਤੁਹਾਡੇ ਕਰਮ ਜਿਹੜੇ ਨੇ ਉਹ ਮਾੜੇ ਨੇ। ਜਿਹਨੂੰ ਮਹਾਰਾਜ ਸਮਝਾਉਂਦੇ ਕਿ ਜਿਸ ਨੂੰ ਬਿਸਰੇ ਪ੍ਰਾਣਪਤ ਦਾਤਾ ਸੋਈ ਗਣੋ ਅਭਾਗਾ। ਤੇ ਆਹ ਤਾਂ ਕਹਿੰਦੇ ਚਾਰ ਦਿਨਾਂ ਦੀ ਖੇਡ ਹੈ, ਫਸਲ ਹੈ ਮਾਲਕ ਦੀ, ਪਤਾ ਨਹੀਂ ਉਹਨੇ ਕਦੋਂ ਵੱਢ ਲੈਣੀ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ, ਕਹਿੰਦੇ ਘੜੀ ਮੌਤ ਕਾ ਪਾਉਣਾ ਕਾਜ ਸਵਾਰਨ ਹਾਰ, ਮਾਇਆ ਕਾਮ ਵਿਆਪਿਆ ਬੂਝੇ ਨਾਹੀ ਗਵਾਰ। ਉੱਠ ਚੱਲਿਆ ਪਛਤਾਇਆ ਪਰਿਆ ਵਸ ਜੰਦਾਰ, ਅੰਧੇ ਤੂੰ ਬੈਠਾ ਕੰਧੀ ਪਾਏ, ਜੇ ਪੂਰਬ ਹੋਵੇ ਲਿਖਿਆ ਤਾਂ ਗੁਰ ਕਾ ਸ਼ਬਦ ਕਮਾਏ। ਦੇਖੋ, ਇਹ ਤੁਹਾਡੇ ਪੂਰਬਲੇ ਭਾਗ ਨੇ, ਥੱਲੇ ਬੈਠ ਕੇ ਚੋਖਾ ਮਿੱਸਾ ਖਾ ਕੇ ਤੁਸੀਂ ਦਿਨ ਰਾਤ ਨਾਮ ਜਪ ਰਹੇ ਹੋ, ਭੋਏ ਤੇ ਸੌ ਰਹੇ ਹੋ। ਮਹਾਰਾਜ ਕਹਿੰਦੇ ਰੂਖੋ ਭੋਜਨ ਭੂਮ ਸੈਨ ਸਖੀ ਪਿਰਿਆ ਸੰਗ ਸੂਖ ਬਿਹਾਤ। ਕਹਿੰਦੇ ਵਿੱਚ ਪਤੀ ਪਰਮੇਸ਼ਰ ਦੇ ਨਾਲ ਬਣਨੀ ਚਾਹੀਦੀ ਹੈ, ਫਿਰ ਨਹੀਂ ਦੁੱਖ ਲੱਗਦਾ। ਜਿਵੇਂ ਸੰਸਾਰ ਦੇ ਵਿੱਚ ਪਤੀ ਪਤਨੀ ਨੇ, ਉਹਨਾਂ ਦੇ ਜੇ ਵਿਚਾਰ ਮਿਲਦੇ ਨੇ, ਪਿਆਰ ਆ, ਤੇ ਘਰ ਦੇ ਵਿੱਚ ਰਿਜ਼ਕ ਥੋੜ੍ਹਾ ਵੀ ਹੋਵੇ ਤਾਂ ਵੀ ਕੋਈ ਦਿੱਕਤ ਨਹੀਂ, ਤੇ ਜੇ ਪਿਆਰ ਹੀ ਨਹੀਂ ਤੇ ਫਿਰ ਰਿਜ਼ਕ ਤਾਂ ਕੁਛ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਗੁਰੂ ਪਿਆਰਿਓ, ਜਿਵੇਂ ਜਿਵੇਂ ਆਪਾਂ ਸੰਗਤ ਕਰਾਂਗੇ, ਉਹ ਮਾਲਕ ਸਾਡੇ ਅੰਦਰ ਬਾਹਰ ਪ੍ਰਗਟ ਹੋ ਜਾਏਗਾ, ਜਿਵੇਂ ਜਿਵੇਂ ਆਪਾਂ ਨਾਮ ਜਪਦੇ ਜਾਵਾਂਗੇ। ਹੁਣ ਮਹਾਰਾਜ ਕਹਿੰਦੇ ਨੇ, ਅੰਧੇ ਤੂੰ ਬੈਠਾ ਕੰਧੀ ਪਾਏ, ਜੇ ਪੂਰਬ ਹੋਵੇ ਲਿਖਿਆ ਤਾਂ ਗੁਰ ਕਾ ਸ਼ਬਦ ਕਮਾਏ। ਹਰੀ ਨੈ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁੰਚਿਆ ਲਾਵੇ ਕਰ ਤਿਆਰ। ਜਿਵੇਂ ਹੁਣ ਜ਼ਿਮੀਂਦਾਰ ਹੈ, ਕਣਕ ਹੈ, ਉਹ ਹਰੀ ਵੱਢ ਸਕਦਾ ਪੱਠੇ ਪਾਉਣ ਵਾਸਤੇ, ਡੱਡਰੀ ਜਦੋਂ ਛਿੱਟੇ ਕੱਢਿਆ ਉਹ ਵੀ ਵੱਢ ਸਕਦਾ, ਪੱਕੀ ਤਾਂ ਉਹਨੇ ਵੱਢ ਹੀ ਲੈਣੀ ਹੈ। ਇਸੇ ਤਰ੍ਹਾਂ ਬਚਪਨ, ਜਵਾਨੀ, ਬੁਢਾਪੇ 'ਚ ਤਾਂ ਵੱਢ ਹੀ ਲੈਣੀ ਹੈ। ਜਿਸ ਨੂੰ ਮਹਾਰਾਜ ਕਹਿੰਦੇ ਲੈ ਲੈ ਦਾਤ ਪਹੁੰਚਿਆ ਲਾਵੇ ਕਰ ਤਿਆਰ, ਜਾਂ ਹੁਕਮ ਹੋਆ ਕਰਸਾਨ ਦਾ ਤਾਂ ਲੁਣ ਮਿਣਿਆ ਖੇਤਾਰ। ਬਸ ਕੱਟ ਲਈ ਫਸਲ। ਇਸ ਕਰਕੇ ਮਹਾਰਾਜ ਸਾਨੂੰ ਗੁਰਬਾਣੀ ਵੀ ਸਮਝਾਉਂਦੇ, ਪੁੱਤ ਨਾਮ ਦੀ ਖੇਤੀ ਕਰੋ, ਇਹ ਤਾਂ ਕਰ ਹੀ ਰਹੇ ਹੋ। ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵੋ ਨੀਤ।
ਹੁਣ ਸੰਸਾਰ ਦੀ ਖੇਤੀ ਤੋਂ ਸਾਡੇ ਤਨ ਦੀਆਂ ਲੋੜਾਂ ਪੂਰੀਆਂ ਹੁੰਦੀਆਂ, ਖੁਰਾਕ ਮਿਲਦੀ ਹੈ, ਘਰ-ਬਾਰ ਬਣਾਉਣੇ ਆਪਾਂ, ਹੋਰ ਵਸਤੂਆਂ ਮਿਲਦੀਆਂ। ਮਨ ਦੀ ਜੇ ਨਾਮ ਦੀ ਖੇਤੀ ਕਰਾਂਗੇ, ਉਹ ਤੋਂ ਸਾਨੂੰ ਅੰਮ੍ਰਿਤ ਮਿਲੇਗਾ। ਉਹ ਸਾਡੇ ਮਨ ਦੀ ਖੁਰਾਕ ਹੈ, ਅੰਮ੍ਰਿਤ ਭੋਜਨ ਹੈ ਸਾਡੇ ਮਨ ਦਾ। ਤੇ ਹੁਣ ਅੱਜ ਹੀ ਉੱਥੇ ਬੀਬਾ ਜੀ ਦੱਸ ਰਹੀ ਸੀ, ਕਹਿੰਦੇ ਜੀ ਜਦੋਂ ਸਿਮਰਨ ਕਰਦੇ ਆ ਹੁਣ ਮੂੰਹ ਮਿੱਠਾ ਹੁੰਦਾ, ਧਿਆਨ ਪਾਸੇ ਚਲੇ ਜਾਂਦਾ, ਫਿਰ ਹਟ ਜਾਂਦਾ, ਫਿਰ ਧਿਆਨ ਨਾਲ ਕਰਦੇ ਫਿਰ ਮੂੰਹ ਮਿੱਠਾ ਹੋਣ ਲੱਗ ਪੈਂਦਾ। ਕਿਉਂਕਿ ਇਹ ਤਾਂ ਜੇ ਖੇਤੀ ਕਰਾਂਗੇ, ਕਰਮ ਕਰਾਂਗੇ, ਉਹਦਾ ਫਲ ਤਾਂ ਮਿਲੇਗਾ ਹੀ ਨਾ। ਮਹਾਰਾਜ ਕਹਿੰਦੇ ਬਾਰੰਗ ਬਾਰ ਬਾਰ ਪ੍ਰਭ ਜਪੀਏ ਪੀ ਅੰਮ੍ਰਿਤ ਇਹ ਮਨ ਤਨ ਤਰਪੀਏ। ਜਦੋਂ ਹੁਣ ਤੁਸੀਂ ਸੁਬਾਹ ਤਿੰਨ ਵਜੇ ਤੋਂ ਵਾਹਿਗੁਰੂ ਵਾਹਿਗੁਰੂ, ਤੇ ਮਹਾਰਾਜ ਦੀ ਕਿਰਪਾ ਖਜ਼ਾਨਾ ਜਮ੍ਹਾਂ ਹੋ ਰਿਹਾ। ਇਸ ਕਰਕੇ ਕੋਸ਼ਿਸ਼ ਕਰਨੀ ਵੀ ਆਪਾਂ ਆਪਦੀ ਆਵਾਜ਼ 'ਚ ਸਮਾਉਣਾ, ਠੀਕ ਹੈ। ਦੂਸਰਾ ਹੁੰਦਾ ਹੈ ਜਦੋਂ ਅਸੀਂ ਪਿਆਰ ਦੇ ਨਾਲ ਗੁਰੂ ਨੂੰ, ਉਸ ਪਰਮਾਤਮਾ ਨੂੰ ਆਵਾਜ਼ ਮਾਰਦੇ ਹਾਂ, ਫਿਰ ਉਹ ਸੁਣਦਾ ਹੈ। ਕਿਉਂਕਿ ਵਿਰਾਗ ਦਾ ਰਸਤਾ ਹੈ, ਬਿਨ ਵਿਰਾਗ ਨ ਛੂਟ ਸਮਾਇਆ। ਜਦੋਂ ਵਿਰਾਗੀ ਹੋ ਜਾਂਦੇ ਨਾ ਅਸੀਂ, ਉਦੋਂ ਵਿਚਾਰ ਖਤਮ ਹੋ ਜਾਂਦੇ ਸਾਡੇ। ਤੁਸੀਂ ਦੇਖਿਆ ਹੋਣਾ, ਸਾਡਾ ਕੋਈ ਸੰਗੀ ਸਾਥੀ ਦੇਹ ਛੱਡ ਜੇ, ਅਸੀਂ ਰੋਣ ਲੱਗ ਪੈਂਦੇ, ਬਾਕੀ ਵਿਚਾਰ ਖਤਮ ਹੋ ਜਾਂਦੇ ਸਾਰੇ, ਵਿਰਾਗ ਆ ਗਿਆ। ਇਸੇ ਤਰ੍ਹਾਂ ਜਦੋਂ ਪਰਮਾਤਮਾ ਦੀ ਯਾਦ ਚ ਆਉਂਦਾ ਹੈ, ਅਸੀਂ ਇਹਨਾਂ ਤ੍ਰੈ ਗੁਣਾਂ ਤੋਂ ਉੱਪਰ ਉੱਠ ਜਾਂਦੇ ਹਾਂ, ਮਾਇਆ ਥੱਲੇ ਰਹਿ ਜਾਂਦੀ ਹੈ। ਤੇ ਆਓ ਹੁਣ ਆਪਾਂ ਸਾਥ ਸਾਥ ਸਿਮਰਨ ਕਰਨਾ ਸਾਰਿਆਂ ਨੇ। ਮਹਾਰਾਜ ਕਹਿੰਦੇ ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਬਸ ਇੱਕੋ ਤੇ ਫੋਕਸ ਹੋਵੇ, ਗੁਰੂ ਗੁਰੂ, ਠੀਕ ਹੈ।